ਅਸੀਂ ਦੋਰਾਹੇ ਦੇ ਨੇੜੇ ਪਿੰਡ ਜਸਪਾਲੋਂ ਤੋਂ।
ਅੱਛਾ ਜੀ।
ਮੈਂ ਆਪਣੇ ਪੁੱਤ ਨੂੰ ਸਿੱਧੂ ਨੂੰ ਰੱਖੜੀ ਬੰਨ੍ਹਣ ਆਈ ਹਾਂ। ਇਹੋ ਜਿਹਾ ਪੁੱਤ ਘਰ ਘਰ ਹੋਵੇ, ਪਰ ਇਹਨੇ ਦੁਨੀਆ 'ਤੇ ਆਪਦੇ ਮਾਂ ਬਾਪ ਦਾ, ਦੁਨੀਆ ਦਾ ਬਹੁਤ ਨਾਂ ਰੋਸ਼ਨ ਕੀਤਾ। ਪਰ ਸਾਨੂੰ ਬਹੁਤ ਦੁੱਖ ਆ, ਭਾਵੇਂ ਇਹਦਾ ਛੋਟਾ ਭਰਾ ਆ ਗਿਆ, ਪਰ ਇਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇਹ ਅਨੋਖਾ ਹੀ ਪੁੱਤ ਸੀਗਾ ਦੁਨੀਆ 'ਤੇ, ਪਰ ਮੈਂ ਇਹਨੂੰ ਘਰ ਬਹੁਤ ਰੋਂਦੀ ਹਾਂ। ਇਹਦੀ ਸਾਰਾ ਕੁਛ ਹੀ ਵਧੀਆ ਲੱਗਦਾ ਸੀ, ਰਹਿਣੀ ਸਹਿਣੀ, ਬੋਲ ਬਾਣੀ। ਇਹ ਹਰ ਇੱਕ ਦਾ ਪਿਆਰ ਕਰਦਾ ਸੀ, ਗਰੀਬ ਗੁਰਬੇ ਦਾ, ਹਰ ਇੱਕ ਨੂੰ ਚਾਹੁੰਦਾ ਸੀ ਇਹ। ਪਰ ਇਹਦੇ ਨਾਲ ਬਹੁਤ ਮਾੜਾ ਹੋਇਆ ਪੁੱਤ ਨਾਲ, ਕਿਸੇ ਮਾਂ ਦਾ ਪੁੱਤ ਨਾ ਜਾਏ।
ਤਾਂ ਦੂਰੋਂ ਦੂਰੋਂ ਆ ਰਹੇ ਨੇ ਲੋਕ ਜਿਹੜੇ ਅ, ਰੱਖੜੀਆਂ ਬੰਨ੍ਹਣ ਲਈ, ਕਿਵੇਂ ਦੇਖਦੇ ਨੇ?
ਬਸ ਆ ਰਹੇ ਨੇ, ਬਸ ਦੂਰੋਂ ਦੂਰੋਂ ਆ ਰਹੇ ਨੇ। ਇਹਦੀ ਯਾਦ ਹਮੇਸ਼ਾ ਬਣੀ ਰਹੇ, ਅਸੀਂ ਤਾਂ ਇਹੀ ਚਾਹੁੰਦੇ ਹਾਂ ਅਤੇ ਇਨਸਾਫ ਮਿਲਣਾ ਚਾਹੀਦਾ ਜੀ।
ਜੀ ਅਸੀਂ ਦੇਖਦੇ ਹਾਂ ਕਿ ਜਿਵੇਂ ਹੁਣ ਸਿੱਧੂ ਬਾਈ ਸਾਡੇ ਕ ਮਤਲਬ ਸਾਡੇ ਵਿੱਚ ਤਾਂ ਨਹੀਂ ਰਹੇਗੇ, ਪਰ ਸਾਡੇ ਦਿਲਾਂ ਵਿੱਚ ਜ਼ਰੂਰ ਨੇ। ਇਸ ਲਈ ਮੈਂ ਆਪ ਆਪਣੇ ਵੀਰੇ ਦੇ ਰੱਖੜੀ ਬੰਨ੍ਹਣ ਆਈ ਆਂਗੀ, ਕਿਉਂਕਿ ਮੇਰੇ ਵੀਰਾ ਵੀ ਇੱਕੋ ਆ ਅਤੇ ਮੈਂ ਸਿੱਧੂ ਵੀਰੇ ਨੂੰ ਵੀ ਆਪਣਾ ਵੀਰਾ ਸਮਝਦੀ ਆਂਗੀ। ਇਸ ਲਈ ਮੈਂ ਆਪਣੇ ਦਿਲੋਂ ਆਪਣੇ ਸਾਰੇ ਪਰਿਵਾਰ ਵੱਲੋਂ ਰੱਬ ਵੀਰੇ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ, ਮੈਂ ਕਹਿ ਰਹੀ ਹੈਗੀ ਵੀ ਜਿਨ੍ਹਾਂ ਦੇ ਵੀਰੇ ਹੈ ਨਹੀਂ ਗੇ, ਕਹਿੰਦੀਆਂ ਨਹੀਂ ਵੀ ਹਾਂ ਸਾਡੇ ਵੀਰੇ ਹੈ ਨਹੀਂ ਗੇ, ਉਹ ਤੁਸੀਂ ਐਂ ਨਾ ਸਮਝੋ ਵੀ ਸਾਡੇ ਵੀਰੇ ਹੈ ਨਹੀਂ ਗੇ। ਤੁਸੀਂ ਆਪਣੇ ਵੀਰੇ ਨੂੰ, ਮਤਲਬ ਸਿੱਧੂ ਨੂੰ ਆਪਣਾ ਵੀਰ ਸਮਝ ਕੇ ਇਹਨਾਂ ਦੇ ਰੱਖੜੀ ਬੰਨ੍ਹਣ ਆ ਸਕਦੇ ਹੋ। ਤਹਿ ਦਿਲੋਂ ਤੁਹਾਡਾ ਸਵਾਗਤ ਹੈਗਾ ਅਤੇ ਮਤਲਬ ਤੁਸੀਂ ਐਂ ਨਹੀਂ ਗੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ, ਹਮੇਸ਼ਾ ਆ ਸਕਦੇ ਹੋ, ਕਦੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ ਇੱਥੇ।
ਅਸੀਂ ਦੋਰਾਹੇ ਦੇ ਨੇੜੇ ਪਿੰਡ ਜਸਪਾਲੋਂ ਤੋਂ।
ਅੱਛਾ ਜੀ।
ਮੈਂ ਆਪਣੇ ਪੁੱਤ ਨੂੰ ਸਿੱਧੂ ਨੂੰ ਰੱਖੜੀ ਬੰਨ੍ਹਣ ਆਈ ਹਾਂ। ਇਹੋ ਜਿਹਾ ਪੁੱਤ ਘਰ ਘਰ ਹੋਵੇ, ਪਰ ਇਹਨੇ ਦੁਨੀਆ 'ਤੇ ਆਪਦੇ ਮਾਂ ਬਾਪ ਦਾ, ਦੁਨੀਆ ਦਾ ਬਹੁਤ ਨਾਂ ਰੋਸ਼ਨ ਕੀਤਾ। ਪਰ ਸਾਨੂੰ ਬਹੁਤ ਦੁੱਖ ਆ, ਭਾਵੇਂ ਇਹਦਾ ਛੋਟਾ ਭਰਾ ਆ ਗਿਆ, ਪਰ ਇਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇਹ ਅਨੋਖਾ ਹੀ ਪੁੱਤ ਸੀਗਾ ਦੁਨੀਆ 'ਤੇ, ਪਰ ਮੈਂ ਇਹਨੂੰ ਘਰ ਬਹੁਤ ਰੋਂਦੀ ਹਾਂ। ਇਹਦੀ ਸਾਰਾ ਕੁਛ ਹੀ ਵਧੀਆ ਲੱਗਦਾ ਸੀ, ਰਹਿਣੀ ਸਹਿਣੀ, ਬੋਲ ਬਾਣੀ। ਇਹ ਹਰ ਇੱਕ ਦਾ ਪਿਆਰ ਕਰਦਾ ਸੀ, ਗਰੀਬ ਗੁਰਬੇ ਦਾ, ਹਰ ਇੱਕ ਨੂੰ ਚਾਹੁੰਦਾ ਸੀ ਇਹ। ਪਰ ਇਹਦੇ ਨਾਲ ਬਹੁਤ ਮਾੜਾ ਹੋਇਆ ਪੁੱਤ ਨਾਲ, ਕਿਸੇ ਮਾਂ ਦਾ ਪੁੱਤ ਨਾ ਜਾਏ।
ਤਾਂ ਦੂਰੋਂ ਦੂਰੋਂ ਆ ਰਹੇ ਨੇ ਲੋਕ ਜਿਹੜੇ ਅ, ਰੱਖੜੀਆਂ ਬੰਨ੍ਹਣ ਲਈ, ਕਿਵੇਂ ਦੇਖਦੇ ਨੇ?
ਬਸ ਆ ਰਹੇ ਨੇ, ਬਸ ਦੂਰੋਂ ਦੂਰੋਂ ਆ ਰਹੇ ਨੇ। ਇਹਦੀ ਯਾਦ ਹਮੇਸ਼ਾ ਬਣੀ ਰਹੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਅਤੇ ਇਨਸਾਫ ਮਿਲਣਾ ਚਾਹੀਦਾ ਜੀ।
ਜੀ ਅਸੀਂ ਦੇਖਦੇ ਹਾਂ ਕਿ ਜਿਵੇਂ ਹੁਣ ਸਿੱਧੂ ਬਾਈ ਸਾਡੇ ਕ ਮਤਲਬ ਸਾਡੇ ਵਿੱਚ ਤਾਂ ਨਹੀਂ ਰਹੇਗੇ, ਪਰ ਸਾਡੇ ਦਿਲਾਂ ਵਿੱਚ ਜ਼ਰੂਰ ਨੇ। ਇਸ ਲਈ ਮੈਂ ਆਪ- ਆਪਣੇ ਵੀਰੇ ਦੇ ਰੱਖੜੀ ਬੰਨ੍ਹਣ ਆਈ ਆਂਗੀ, ਕਿਉਂਕਿ ਮੇਰੇ ਵੀਰਾ ਵੀ ਇੱਕੋ ਆ ਅਤੇ ਮੈਂ ਸਿੱਧੂ ਵੀਰੇ ਨੂੰ ਵੀ ਆਪਣਾ ਵੀਰਾ ਸਮਝਦੀ ਆਂਗੀ। ਇਸ ਲਈ ਮੈਂ ਆਪਣੇ ਦਿਲੋਂ ਆਪਣੇ ਸਾਰੇ ਪਰਿਵਾਰ ਵੱਲੋਂ ਰੱਬ ਵੀਰੇ ਦੇ ਰੱਖੜੀ ਬੰਨ੍ਹਣ ਆਈ ਹਾਂ। ਹਾਂਜੀ, ਮੈਂ ਕਹਿ ਰਹੀ ਹਾਂ ਕਿ ਵੀ ਜਿਨ੍ਹਾਂ ਦੇ ਵੀਰੇ ਹੈ ਨਹੀਂ ਗੇ, ਕਹਿੰਦੀਆਂ ਨਹੀਂ ਵੀ ਹਾਂ ਸਾਡੇ ਵੀਰੇ ਹੈ ਨਹੀਂ ਗੇ, ਉਹ ਤੁਸੀਂ ਐਂ ਨਾ ਸਮਝੋ ਵੀ ਸਾਡੇ ਵੀਰੇ ਹੈ ਨਹੀਂ ਗੇ। ਤੁਸੀਂ ਆਪਣੇ ਵੀਰੇ ਨੂੰ, ਮਤਲਬ ਸਿੱਧੂ ਨੂੰ ਆਪਣਾ ਵੀਰ ਸਮਝ ਕੇ ਇਹਨਾਂ ਦੇ ਰੱਖੜੀ ਬੰਨ੍ਹਣ ਆ ਸਕਦੇ ਹੋ। ਤਹਿ ਦਿਲੋਂ ਤੁਹਾਡਾ ਸਵਾਗਤ ਹੈਗਾ। ਅਤੇ ਮਤਲਬ ਤੁਸੀਂ ਐਂ ਨਹੀਂ ਕਿ ਵੀ ਕਿਸੇ ਵੀ ਟਾਈਮ ਆ ਸਕਦੇ ਹੋ, ਹਮੇਸ਼ਾ ਆ ਸਕਦੇ ਹੋ, ਕਦੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ।